ਸਿੰਘ ਜੀ, ਮਾਰਕ ਟਲੀ ਦੀ ਅੱਗੇ ਆਪਾਂ ਗੱਲ ਕਰ ਲੈਂਦੇ ਹੈਗੇ ਆ। ਉੱਨੀ ਸੌ ਚੁਰਾਸੀ ਦੇ ਦੌਰਾਨ ਜਿਹੜੀ ਹੈ ਪੰਜਾਬ ਦੇ ਵਿੱਚ ਉਹਨਾਂ ਵੱਲੋਂ ਅ, ਕਾਫੀ ਸਾਰੀ ਜੇ ਆਪਾਂ ਕਹੀਏ ਕਿ ਪੱਤਰਕਾਰੀ ਉਹਨਾਂ ਸਮਿਆਂ ਦੇ ਦੌਰਾਨ ਜਿਹੜੀ ਕੀਤੀ ਗਈ। ਪਿਛਲੇ ਦਿਨੀ ਉਹਨਾਂ ਦੀ ਮੌਤ ਹੋਈ ਹੈਗੀ ਆ। ਅ, ਕੀ ਕਹੋਗੇ ਇਹਨਾਂ ਦੀ ਸ਼ਖਸੀਅਤ ਬਾਰੇ, ਕਿਉਂਕਿ ਅ, ਸਰਕਾਰ ਨਾਲ ਅਲਾਈਨ ਹੋ ਕੇ ਵੀ ਜਿਹੜਾ ਹੈ ਪੱਤਰਕਾਰੀ ਕਰਨ ਦੇ ਕੁਝ ਲੋਕਾਂ ਵੱਲੋਂ ਇਹਨਾਂ ਤੇ ਦੋਸ਼ ਵੀ ਲੱਗਦੇ ਰਹੇ ਔਰ ਇਹਨਾਂ ਨੂੰ ਬਾਹਰ ਦਾ ਰਸਤਾ ਵੀ ਜਿਹੜਾ ਹੈ ਭਾਰਤ ਤੋਂ ਇੱਕ ਵਾਰ ਦਿਖਾ ਦਿੱਤਾ ਗਿਆ ਉਹਨਾਂ ਸਮਿਆਂ ਦੇ ਵਿੱਚ। ਜੀ
ਸੋ ਮਾਰਕ ਟਲੀ ਦੀ ਆ ਜਿਹੜੀ ਮੌਤ ਹੋ ਗਈ ਹੈ, ਸੋ ਉਹਦੀ ਮੌਤ ਤੇ ਇੱਕ ਇੰਗਲਿਸ਼ ਅਖਬਾਰ ਨੇ ਲਿਖਿਆ, "He was more Indian than English" ਨਾ। ਸੋ ਇਹ ਤੋਂ ਸਾਰੀ ਕਹਾਣੀ ਆ ਜਿਹੜੀ ਸਮਝ ਆ ਜਾਂਦੀ ਹੈਗੀ ਆ।
ਹੂੰ ਜੀ ਜੀ
ਸਾਰੀਆਂ ਸਿੱਖ ਧਿਰਾਂ ਦਾ, ਜਿਹੜੀਆਂ ਪੰਥਕ ਧਿਰਾਂ, ਉਹਨਾਂ ਦਾ ਇਹ ਬਹੁਤ ਵੱਡਾ ਕ੍ਰਾਈਸਿਸ ਆ ਵੀ ਉਹ ਆਪਣੀ ਜ਼ਿੰਮੇਵਾਰੀ ਨੂੰ ਨਹੀਂ ਪਛਾਣ ਰਹੀਆਂ। ਬਹੁਤ ਸਾਰੀਆਂ ਸਿੱਖ ਧਿਰਾਂ ਨੂੰ ਤਾਂ ਐਂ ਲੱਗਦਾ ਹੈਗਾ ਵੀ ਇੰਟਰਨੈਸ਼ਨਲ ਲੈਵਲ ਤੇ ਕੋਈ ਪੋਲੀਟੀਕਲ ਐਕਸੀਡੈਂਟ ਹੋਣਾ ਤੇ ਉਹਨਾਂ ਨੂੰ ਉਹਦੇ ਵਿੱਚੋਂ ਕੁਛ ਨਾ ਕੁਛ ਮਿਲ ਜਾਣਾ।
ਹੂੰ ਮਤਲਬ ਇਹ ਤੇ ਇਹ ਤੇ ਫਿਰ ਜਿੱਦਾਂ ਸੁਖਬੀਰ ਬਾਦਲ ਹੋਣੀ ਭੁਲੇਖਾ ਜਿਹਾ ਪਾਈ ਬੈਠੇ ਆ ਜਾਂ ਇਹ ਉੱਦਾਂ ਦਾ ਹੀ ਹੋ ਗਿਆ ਫਿਰ ਉਹਦੇ।
ਹਾਂ ਹਾਂ ਇਹ ਇਹ ਸਾਰਾ ਭੁਲੇਖਾ ਹੈਗਾ। ਸੋ ਪੋਲੀਟੀਕਲ ਐਕਸ਼ਨ, ਜਿਹੜਾ ਪੋਲੀਟੀਕਲ ਐਕਸੀਡੈਂਟ ਆ, ਬਹੁਤ ਰੇਅਰ ਹੋਇਆ ਕਰਦੇ ਨੇ।
ਹੂੰ
ਨੜਿੰਨਵੇਂ ਪੁਆਇੰਟ ਪੰਜ ਪਰਸੈਂਟ ਪੋਲੀਟੀਕਲ ਜਿਹੜੇ ਐਕਸੀਡੈਂਟ ਆ ਉਹ ਨਹੀਂ ਹੁੰਦੇ, ਹਨਾ।
ਜੀ ਜੀ
ਸੋ ਜਿਹਦਾ ਅੱਧਾ ਪਰਸੈਂਟ ਜਿਹੜਾ ਹੋਣਾ, ਜਿਹੜੀਆਂ ਪੰਥਕ ਧਿਰਾਂ ਨੇ ਉਸ ਉਹ ਹੁੰਦੇ ਹੁੰਦੇ
ਔਰ ਉਹਦੇ ਉਹਦੇ ਪਿੱਛੇ ਵੀ ਕੋਈ ਵਜ੍ਹਾ ਹੁੰਦੀ ਆ, ਜਿੱਦਾਂ ਆਪਾਂ ਕਈ ਵਾਰੀ ਜੂਇਸ਼ ਦੀ ਐਗਜ਼ਾਮਪਲ ਤੇ ਲੈ ਲੈਂਦੇ ਆ, ਪਰ ਉਹਨਾਂ ਨੂੰ ਨੇੜੇ ਲਿਆਉਣ ਦੇ ਲਈ ਕਿਹੋ ਜਿਹਾ ਰੋਲ ਯੂਕੇ ਨੇ ਨਿਭਾਇਆ ਹੈਗਾ, ਉਹ ਬਹੁਤ ਸਾਰੀਆਂ ਜਿੱਦਾਂ।
ਬਹੁਤ ਨਹੀਂ ਨਹੀਂ ਉਹਨਾਂ ਦੀ ਆਪਣੀ ਸਿਧਾਂਤਕਾਰੀ ਤਾਂ ਦੇਖੋ, ਉਹਨਾਂ ਨੇ ਆਪਣਾ ਮੁਲਕ ਲੈਣ ਤੋਂ ਪਹਿਲਾਂ ਲੱਖਾਂ ਕਿਤਾਬਾਂ ਲਿਖੀਆਂ ਨੇ, ਉਹਦੇ ਵਿੱਚ ਉਹਨਾਂ ਦੇ ਸੈਮੀਨਾਰ ਹੋਏ, ਉਹਨਾਂ ਦੇ ਵਿਦਵਾਨ ਪੈਦਾ ਹੋਇਆ।
ਜੀ ਹੂੰ ਜੀ ਹੂੰ ਸਰਬੱਤ ਖਾਲਸਾ ਉੱਨੀ ਸੌ ਛਿਆਸੀ ਦੀ ਜਿਹੜੀ ਹੈ ਚਾਲੀਵੀਂ ਵਰ੍ਹੇਗੰਢ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਜਿਹੜੀ ਹੈ ਮਨਾਈ ਗਈ। ਵੱਖ-ਵੱਖ ਪੰਥਕ ਧਿਰਾਂ ਨੇ ਇਸ ਦੇ ਵਿੱਚ ਸ਼ਿਰਕਤ ਕੀਤੀ ਹੈ। ਸਰਦਾਰ ਅਵਤਾਰ ਸਿੰਘ ਜੀ, ਸਿਧਾਂਤਕ ਪੱਖ ਤੋਂ ਥੋੜ੍ਹੀ ਜਿਹੀ ਇਸ ਬਾਰੇ ਵੀ ਜਿਹੜਾ ਹੈ ਪੜਚੋਲ ਕਰ ਲੈਂਦੇ ਹਾਂ। ਕਿਵੇਂ ਦੇਖਦੇ ਹੋ ਤੁਸੀਂ ਇਸ ਨੂੰ? ਆਪਾਂ ਕਹੀਏ ਕਿ ਦਿਹਾੜੇ ਮਨਾਉਣੇ ਤੇ ਬਿਲਕੁਲ ਆਪਾਂ ਨੂੰ ਮਨਾਉਣੇ ਵੀ ਚਾਹੀਦੇ ਨੇ, ਪਰ ਉਸ ਦੇ ਪਿੱਛੇ ਜਿਹੜਾ ਹੈ ਕਿਹੋ ਜਿਹਾ ਹੋਣਾ ਚਾਹੀਦਾ ਹੈ, ਕਿਵੇਂ ਪੂਰੇ ਮਸਲੇ ਦੀ ਸਿਧਾਂਤਕ ਪੜਚੋਲ ਕੀ ਹੋਵੇਗੀ?
ਹਾਂਜੀ ਹਾਂਜੀ ਸੋ ਕੁਛ ਪੰਥਕ ਧਿਰਾਂ ਨੇ ਜਿਹੜਾ ਹੈਗਾ ਉੱਨੀ ਸੌ ਛਿਆਸੀ ਦੇ ਸਰਬੱਤ ਖਾਲਸੇ ਦੀ ਚਾਲੀਵੀਂ ਗਰੇ ਵਰ੍ਹੇਗੰਢ ਆ ਪਿਛਲੇ ਦਿਨ ਮਨਾਈ ਹੈਗੀ ਆ। ਸੋ ਵੱਖ-ਵੱਖ ਧਾਰਾਵਾਂ ਵਾਲੇ ਲੋਕ ਇੱਕ ਮੰਚ ਤੇ ਇਕੱਠੇ ਜਿਹੜੇ ਹੈਗੇ ਆ ਨਜ਼ਰ ਆਏ ਹੈਗੇ ਆ। ਸੋ ਜਿਸ ਤਰ੍ਹਾਂ ਤੁਸੀਂ ਕਿਹਾ ਵੀ ਪੰਥ ਦੇ ਜਿਹੜੇ ਇਤਿਹਾਸਕ ਦਿਹਾੜੇ ਹੁੰਦੇ ਆ, ਉਹਨਾਂ ਨੂੰ ਜਿਹੜਾ ਯਾਦ ਕੀਤਾ ਜਾਣਾ ਚਾਹੀਦਾ ਹੈਗਾ। ਸੋ ਪਰ ਉਹਦੇ ਚੋਂ ਵੱਡੀ ਗੱਲ ਤਾਂ ਹੈ ਵੀ ਸਿਰਫ ਅਸੀਂ ਯਾਦ ਕਰਕੇ ਹੀ ਆਪਣੇ ਘਰਾਂ ਨੂੰ ਚਲੇ ਜਾਂਦੇ ਹਾਂ ਜਾਂ ਉਹਨਾਂ ਦੀ ਕੋਈ ਸਿਧਾਂਤਕਾਰੀ ਵੀ ਕਰਦੇ ਹੈਗੇ ਆ। ਸੋ ਉਹ ਦੌਰ ਦਾ ਜਿਹੜਾ ਜਿਹੜਾ ਸਿੱਖ ਇਤਿਹਾਸ ਹੈ, ਜਿੱਥੇ ਸਿੱਖ ਨੌਜਵਾਨਾਂ ਨੇ ਆਪਣਾ ਲਹੂ ਡੋਲ੍ਹਿਆ ਹੈਗਾ, ਸੋ ਉਸ ਦੌਰ ਦੀ ਇੱਕ ਸਿਆਸੀ ਤੇ ਧਾਰਮਿਕ ਸਿਧਾਂਤਕਾਰੀ ਦੀ ਬਹੁਤ ਵੱਡੀ ਲੋੜ ਸੀਗੀ, ਜਿਹੜੀ ਕਿ ਅੱਜ ਤੱਕ ਵੀ ਨਹੀਂ ਹੋਈ।
ਹੂੰ ਹੂੰ
ਸੋ ਜਿਹੜੀਆਂ ਇਹ ਧਿਰਾਂ ਆਪ ਆਪਸ ਵਿੱਚ ਰਲ ਕੇ ਇਹ ਮਨਾ ਰਹੀਆਂ ਨੇ, ਸੋ ਉਹਨਾਂ ਨੂੰ ਇਹ ਚਾਹੀਦਾ ਸੀ, ਕਿਉਂਕਿ ਉਹ ਜ਼ਿੰਮੇਵਾਰ ਧਿਰਾਂ ਸੀ ਜਿਹੜੀਆਂ ਦਾਅਵਾ ਕਰਦੀਆਂ ਵੀ ਅਸੀਂ ਉਸ ਲਹਿਰ ਦੀ ਜਿਹੜੀ ਹੈਗੀ ਪ੍ਰਤੀਨਿਧਤਾ ਕਰਦੇ ਹੈਗੇ ਆ, ਉਹਨਾਂ ਨੇ ਇੱਕ ਵੀ ਯਤਨ ਆ ਜਿਹੜਾ ਸਿੱਖ ਲਹਿਰ ਦੀ ਸਿਧਾਂਤਕਾਰੀ ਵੱਲ ਆ ਬਿਲਕੁਲ ਵੀ ਨਹੀਂ ਵਧਾਇਆ।
ਜੀ ਹੂੰ
ਸੋ ਸਿਰਫ ਸਿਰਫ ਇੱਕ ਇਵੈਂਟ ਕਰ ਲੈਣਾ ਜਾਂ ਇਵੈਂਟ ਕਰਕੇ ਘਰਾਂ ਨੂੰ ਚਲੇ ਜਾਣਾ, ਸੋ ਇਹ ਇਹ ਕਿਸੇ ਲੜ ਰਹੀ ਕੌਮ ਦੀ ਜਿਹੜੀ ਹੈਗੀ ਹੈ ਸਿਧਾਂਤਕਾਰੀ ਨਹੀਂ ਹੁੰਦੀ। ਸੋ ਜਿਹੜੀਆਂ ਕੌਮਾਂ ਆਪਣੀ ਹੋਂਦ ਦੀ ਲੜਾਈ ਲੜਦੀਆਂ, ਉਹ ਲਗਾਤਾਰ ਪੋਲੀਟੀਕਲ ਸਿਧਾਂਤਕਾਰੀ, ਧਾਰਮਿਕ ਸਿਧਾਂਤਕਾਰੀ ਅਤੇ ਇਕਨੋਮਿਕ ਸਿਧਾਂਤਕਾਰੀ ਦੇ ਪਿੜ ਵਿੱਚ ਆਉਂਦੀਆਂ ਹੈਗੀਆਂ। ਸੋ ਸਾਡੇ ਕੋਲ ਅੱਜ ਤੱਕ ਵੀ ਇੰਨੇ ਸਾਲਾਂ ਬਾਅਦ ਵੀ ਜਿਹੜਾ ਹੈਗਾ ਕੋਈ ਪੰਡਤ ਨਹਿਰੂ ਵਰਗਾ ਵਿਦਵਾਨ ਨਹੀਂ ਪੈਦਾ ਹੋਇਆ ਜਿਹੜਾ ਗਲੋਬਲ ਹਿਸਟਰੀ ਤੇ ਕਿਤਾਬਾਂ ਲਿਖ ਸਕੇ, ਜੋ ਗਲਿੰਪਸਿਸ ਆਫ ਵਰਲਡ ਹਿਸਟਰੀ ਲਿਖ ਸਕੇ, ਹਨਾ।
ਹੂੰ
ਸੋ ਜਿਹੜਾ ਜਿਹੜਾ ਕੱਲੀ ਪੋਲਿਟਿਕਸ ਨਹੀਂ, ਗਲੋਬਲ ਜਿਹੜੀ ਡਿਪਲੋਮੇਸੀ ਆ ਤੇ ਈਵਨ ਸਾਇੰਟੀਫਿਕ ਇੰਸਟੀਟਿਊਸ਼ਨਸ ਦੀ ਉਸਾਰੀ ਬਾਰੇ ਵੀ ਜਿਹੜਾ ਇੰਨਾ ਸੁਚੇਤ ਹੋਵੇ ਕਿ ਸਿੱਖਾਂ ਕੋਲ ਇੰਨੇ ਨੌਜਵਾਨ ਮਰਵਾ ਲੈਣ ਤੋਂ ਬਾਅਦ ਕੋਈ ਇੱਕ ਵੀ ਇਹੋ ਜਿਹਾ ਲੀਡਰ ਹੈਗਾ ਜਿਹੜਾ ਪੋਲੀਟੀਕਲ ਥਿਊਰੀ ਦਾ ਇੱਕ ਬਹੁਤ ਵੱਡਾ ਵਿਦਵਾਨ ਹੋਵੇ?
ਹੂੰ ਜੀ
ਸਾਡੇ ਕੋਲ ਕੁਝ ਵੀ ਨਹੀਂ। ਸੋ ਜਿਹੜੀਆਂ ਧਿਰਾਂ ਇਹ ਅੱਜ ਮਨਾ ਰਹੀਆਂ ਨੇ, ਸੋ ਮੈਨੂੰ ਲੱਗਦਾ ਵੀ ਇਹ ਮਨਾ ਕੇ ਬਸ ਚਲੇ ਗਈਆਂ ਨੇ, ਉਹ ਤੋਂ ਬਾਅਦ ਕੁਝ ਨਹੀਂ। ਸੋ ਇਹਨਾਂ ਧਿਰਾਂ ਦੀ ਜ਼ਿੰਮੇਵਾਰੀ ਸੀ ਵੀ ਇਹ ਪੋਲੀਟੀਕਲੀ ਜਿਹੜੇ ਵਿਦਵਾਨ ਸੀ ਉਹ ਕ੍ਰੀਏਟ ਕਰਦੀਆਂ, ਉਹਦੇ ਤੇ ਥੋਰੋ ਕਿਤਾਬਾਂ ਲਿਖੀਆਂ ਜਾਂਦੀਆਂ, ਰਿਸਰਚ ਵਰਕ ਹੁੰਦੇ, ਸੈਮੀਨਾਰਸ ਹੁੰਦੇ। ਸੋ ਸਾਰੀਆਂ ਇਹ ਇਹ ਸਾਰੀਆਂ ਸਿੱਖ ਧਿਰਾਂ ਦਾ, ਜਿਹੜੀਆਂ ਪੰਥਕ ਧਿਰਾਂ, ਉਹਨਾਂ ਦਾ ਇਹ ਬਹੁਤ ਵੱਡਾ ਕ੍ਰਾਈਸਿਸ ਆ ਵੀ ਉਹ ਆਪਣੀ ਜ਼ਿੰਮੇਵਾਰੀ ਨੂੰ ਨਹੀਂ ਪਛਾਣ ਰਹੀਆਂ। ਬਹੁਤ ਸਾਰੀਆਂ ਸਿੱਖ ਧਿਰਾਂ ਨੂੰ ਤਾਂ ਐਂ ਲੱਗਦਾ ਹੈਗਾ ਵੀ ਇੰਟਰਨੈਸ਼ਨਲ ਲੈਵਲ ਤੇ ਕੋਈ ਪੋਲੀਟੀਕਲ ਐਕਸੀਡੈਂਟ ਹੋਣਾ ਤੇ ਉਹਨਾਂ ਨੂੰ ਉਹਦੇ ਵਿੱਚੋਂ ਕੁਛ ਨਾ ਕੁਛ ਮਿਲ ਜਾਣਾ।
ਹੂੰ ਮਤਲਬ ਇਹ ਤੇ ਇਹ ਤੇ ਫਿਰ ਜਿੱਦਾਂ ਸੁਖਬੀਰ ਬਾਦਲ ਹੋਣੀ ਭੁਲੇਖਾ ਜਿਹਾ ਪਾਈ ਬੈਠੇ ਆ ਜਾਂ ਇਹ ਉਦਾਂ ਦਾ ਹੀ ਹੋ ਗਿਆ ਫਿਰ ਉਹਦੇ।
ਹਾਂ ਹਾਂ ਇਹ ਇਹ ਸਾਰਾ ਭੁਲੇਖਾ ਹੈਗਾ। ਸੋ ਪੋਲੀਟੀਕਲ ਐਕਸ਼ਨ, ਜਿਹੜਾ ਪੋਲੀਟੀਕਲ ਐਕਸੀਡੈਂਟ ਆ, ਬਹੁਤ ਰੇਅਰ ਹੋਇਆ ਕਰਦੇ ਨੇ।
ਹੂੰ
ਨੜਿੰਨਵੇਂ ਪੁਆਇੰਟ ਪੰਜ ਪਰਸੈਂਟ ਪੋਲੀਟੀਕਲ ਜਿਹੜੇ ਐਕਸੀਡੈਂਟ ਆ ਉਹ ਨਹੀਂ ਹੁੰਦੇ, ਹਨਾ।
ਜੀ ਜੀ
ਸੋ ਜਿਹਦਾ ਅੱਧਾ ਪਰਸੈਂਟ ਜਿਹੜਾ ਹੋਣਾ, ਜਿਹੜੀਆਂ ਪੰਥਕ ਧਿਰਾਂ ਨੇ ਉਸ ਉਹ ਹੁੰਦੇ ਹੁੰਦੇ
ਔਰ ਉਹਦੇ ਉਹਦੇ ਪਿੱਛੇ ਵੀ ਕੋਈ ਵਜ੍ਹਾ ਹੁੰਦੀ ਆ, ਜਿੱਦਾਂ ਆਪਾਂ ਕਈ ਵਾਰੀ ਜੂਇਸ਼ ਦੀ ਐਗਜ਼ਾਮਪਲ ਤੇ ਲੈ ਲੈਂਦੇ ਆ, ਪਰ ਉਹਨਾਂ ਨੂੰ ਨੇੜੇ ਲਿਆਉਣ ਦੇ ਲਈ ਕਿਹੋ ਜਿਹਾ ਰੋਲ ਯੂਕੇ ਨੇ ਨਿਭਾਇਆ ਹੈਗਾ, ਉਹ ਬਹੁਤ ਸਾਰੀਆਂ ਜਿੱਦਾਂ।
ਬਹੁਤ ਨਹੀਂ ਨਹੀਂ ਉਹਨਾਂ ਦੀ ਆਪਣੀ ਸਿਧਾਂਤਕਾਰੀ ਤਾਂ ਦੇਖੋ, ਉਹਨਾਂ ਨੇ ਆਪਣਾ ਮੁਲਕ ਲੈਣ ਤੋਂ ਪਹਿਲਾਂ ਲੱਖਾਂ ਕਿਤਾਬਾਂ ਲਿਖੀਆਂ ਨੇ, ਉਹਦੇ ਵਿੱਚ ਉਹਨਾਂ ਦੇ ਸੈਮੀਨਾਰ ਹੋਏ, ਉਹਨਾਂ ਦੇ ਵਿਦਵਾਨ ਪੈਦਾ ਹੋਇਆ।
ਜੀ ਹੂੰ ਜੀ ਹੂੰ
ਸਾਈਮਨ ਡੁਬਨਾਓ ਅਠਾਰਾਂ ਸੌ ਸੱਤਰ ਵਿੱਚ ਜਨਮਿਆ ਤੇ ਉਹ ਕਿੰਨਾ ਵੱਡਾ ਵਿਦਵਾਨ ਆ ਜਿਹੜਾ ਹੋਇਆ, ਨਾਜ਼ੀਆਂ ਨੇ ਜਿਹੜਾ ਉਹਨੂੰ ਕਤਲ ਕਰਿਆ।
ਜੀ ਜੀ
ਉਹਨਾਂ ਨੇ ਸਟੇਟ ਬਾਰੇ, ਨੇਸ਼ਨ ਬਾਰੇ, ਕੌਮੀਅਤ ਬਾਰੇ, ਧਰਮ ਬਾਰੇ, ਭਾਈਚਾਰੇ ਬਾਰੇ, ਵਿਚਾਰਾਂ ਬਾਰੇ, ਦੁਨੀਆ ਦੀ ਹਿਸਟਰੀ ਨੂੰ ਪੜ੍ਹ ਕੇ ਉਹਨੇ ਕਿਤਾਬਾਂ ਲਿਖੀਆਂ।
ਹੂੰ ਹੂੰ
ਸਾਡੇ ਕੋਲ ਇੱਕ ਵੀ ਵਿਦਵਾਨ ਹੈ ਨਹੀਂ। ਅਸੀਂ ਅਸੀਂ ਸਿਰਫ ਸਾਨੂੰ ਐਂ ਲੱਗਦਾ ਵੀ ਅਸੀਂ ਨਾਅਰੇ ਮਾਰ ਕੇ ਜਾਂ ਲਲਾ ਲਲਾ ਕਰਕੇ ਜਿਹੜਾ ਕਰ ਲੈਣਗੇ।
ਜੀ ਜੀ ਹੂੰ
ਜਿਹੜੀ ਮੈਂ ਗੱਲ ਕਰਦਾ ਸੀ, ਪੋਲੀਟੀਕਲ ਜਿਹੜੇ ਐਕਸੀਡੈਂਟ ਆ ਬਹੁਤ ਰੇਅਰ ਹੋਇਆ ਕਰਦੇ ਹੈਗੇ ਆ।
ਹੂੰ
ਜਿਨ੍ਹਾਂ ਨੂੰ ਇਹ ਲੱਗਦਾ ਵੀ ਇੰਟਰਨੈਸ਼ਨਲ ਕਮਿਊਨਿਟੀ ਸਾਡਾ ਬਹੁਤ ਕੁਝ ਸਵਾਰ ਦੇਵੇਗੀ, ਉਹ ਭੁਲੇਖੇ 'ਚ ਹੈਗੇ ਨੇ।
ਹੂੰ
ਤੁਹਾਨੂੰ ਆਪ ਉਸਰਨਾ ਪੈਂਦਾ, ਆਪਣੀਆਂ ਜੜ੍ਹਾਂ ਆਪ ਲਾਉਣੀਆਂ ਪੈਂਦੀਆਂ। ਗੁਰੂ ਮਹਾਰਾਜ ਨੇ ਦੋ ਸੌ ਉਨਤਾਲੀ ਸਾਲਾਂ ਵਿੱਚ ਆਪਣਾ ਨੈਰੇਟਿਵ ਬਿਲਡ ਕਰਿਆ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਰੂਪ ਵਿੱਚ। ਸੋ ਸਿੱਖ ਲਹਿਰ ਦਾ ਜਿਹੜਾ ਜਿਹੜਾ ਆਹ ਉੱਨੀ ਸੌ ਚੁਰਾਸੀ ਤੋਂ ਬਾਅਦ ਦੀ ਆ, ਉਹਦਾ ਕੋਈ ਵੀ ਨੈਰੇਟਿਵ ਨਹੀਂ ਹੈ, ਕੁਝ ਵੀ ਕੋਈ ਡਾਕੂਮੈਂਟੇਸ਼ਨ ਨਹੀਂ, ਕੋਈ ਸਿਧਾਂਤ ਨਹੀਂ, ਕੋਈ ਦਸਤਾਵੇਜ਼ ਨਹੀਂ।
ਜੀ ਹੂੰ
ਜਿਨ੍ਹਾਂ ਨੂੰ ਇਹ ਲੱਗਦਾ ਵੀ ਪੋਲੀਟੀਕਲ ਐਕਸੀਡੈਂਟ ਚੋਂ ਇਹ ਸਾਰਾ ਕੁਝ ਮਿਲ ਜਾਏਗਾ, ਉਹਨਾਂ ਦੇ ਸਾਹਮਣੇ ਕੁਰਦਿਸ਼ਾਂ ਦੀ ਜਿਹੜੀ ਉਦਾਹਰਣ ਆ ਸਾਡੇ ਸਾਹਮਣੇ ਹੈਗਾ।
ਹੂੰ
ਕੁਰਦਿਸ਼ ਪੂਰੀ ਤਰ੍ਹਾਂ ਅਮਰੀਕਾ ਨੂੰ ਸਮਰਪਿਤ ਨੇ, ਉਹਨਾਂ ਦੀ ਆਪਣੀ ਆਰਮੀ ਹੈ, ਉਹਨਾਂ ਦਾ ਆਪਣਾ ਮਤਲਬ ਕਿ ਪੂਰਾ ਇੱਕ ਦਬਦਬਾ ਹੈ।
ਹੂੰ ਜੀ ਜੀ ਹੂੰ
ਉਹ ਅਮਰੀਕਾ ਲਈ ਇੰਨੇ ਵਫਾਦਾਰ ਨੇ, ਅਮਰੀਕਾ ਵੱਲੋਂ ਲੜਾਈ ਲੜ ਰਿਹਾ ਮਿਡਲ ਈਸਟ ਵਿੱਚ।
ਹੂੰ ਜੀ
ਅੱਜ ਸਕਾਈ ਨਿਊਜ਼ ਨੇ ਰਿਪੋਰਟ ਛਾਪੀ ਆ ਵੀ ਜਿਹੜੇ ਜਿਹੜੇ ਸੀਰੀਆ ਦੀ ਜੰਗ ਦੇ ਕੈਦੀ ਆ, ਲਗਭਗ ਪੱਚੀ ਹਜ਼ਾਰ ਕੈਦੀ ਆ, ਉਹਨਾਂ ਨੇ ਆਪਣੇ ਕੈਂਪ ਵਿੱਚ ਰੱਖੇ ਹੋਏ ਆ ਹਰ ਰੋਜ਼ ਜੇਲ੍ਹ ਬਣਾ ਕੇ।
ਹੂੰ ਹੂੰ
ਕੁਰਦਿਸ਼ ਲੋਕ, ਕੁਰਦਿਸ਼ ਮਿਲਟਰੀ ਆ ਜਿਹੜੀ, ਉਹਨਾਂ ਦਾ ਕੋਈ ਦੇਸ਼ ਨਹੀਂ, ਕੁਰਦਿਸ਼ ਮਿਲਟਰੀ ਉਹਨਾਂ ਨੂੰ ਦੇਖ ਰਹੀ ਆ ਵੀ ਉਹ ਕਿਤੇ ਭੱਜ ਨਾ ਜਾਣ, ਉਹਨਾਂ ਦੀ ਰਾਖੀ ਕਰ ਰਹੀ ਹੈਗੀ ਆ।
ਜੀ। ਹੂੰ ਜੀ
ਇਹਦੇ ਬਾਵਜੂਦ ਵੀ ਤੁਸੀਂ ਦੇਖੋ ਅੱਜ ਸੀਰੀਆ ਸਭ ਤੋਂ ਕਮਜ਼ੋਰ ਆ, ਅੱਜ ਇਰਾਕ ਸਭ ਤੋਂ ਕਮਜ਼ੋਰ ਆ।
ਜੀ। ਹੂੰ
ਅਮਰੀਕਾ ਕੁਰਦਿਸ਼ਾਂ ਲਈ ਇਸ ਵੇਲੇ ਕੁਝ ਵੀ ਇੱਕ ਮੁਲਕ ਬਣਾ ਕੇ ਦੇ ਸਕਦਾ ਪਰ ਨਹੀਂ ਦੇ ਰਿਹਾ, ਹਨਾ।
ਹੂੰ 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 ਜੀ।
ਸੋ ਇੰਟਰਨੈਸ਼ਨਲ ਜਿਹੜਾ ਫਰੇਮਵਰਕ ਆ ਉਹ ਇੰਨੀ ਛੇਤੀ ਕੰਮ ਨਹੀਂ ਕਰਦਾ। ਕੁਰਦਿਸ਼ ਸਭ ਤੋਂ ਜਿਹੜਾ ਵਫਾਦਾਰ ਲੋਕ ਨੇ ਅਮਰੀਕਾ ਦੇ, ਉਹਦੇ ਲਈ ਜੰਗ ਲੜਦੇ ਆ, ਪਰ ਅਮਰੀਕਾ ਉਹਨਾਂ ਦੀ ਕੋਈ ਪਰਵਾਹ ਨਹੀਂ ਕਰ ਰਿਹਾ, ਸਿਰਫ ਵਰਤ ਰਿਹਾ ਹੈ।
ਜੀ। ਹੂੰ ਹੂੰ
ਸੋ ਇਸੇ ਲਈ ਇਹ ਹੁੰਦਾ ਤੁਹਾਨੂੰ ਆਪਣਾ ਸਿਧਾਂਤ, ਆਪਣਾ ਨੈਰੇਟਿਵ ਆਪ ਘੜਨਾ ਪੈਂਦਾ। ਗੁਰੂ ਸਾਹਿਬ ਕਹਿੰਦੇ ਵੀ ਜੋ ਲੇਹੈ ਨਿਜ ਬਲ ਸੇ ਲੇਹੈ, ਕੋ ਕਿਸੀ ਕੋ ਰਾਜ ਨਾ ਦੇਹੈ।
ਜੀ। ਹੂੰ
ਸੋ ਨਿਜ ਬਲ ਮੀਨਸ ਹਥਿਆਰਾਂ ਦਾ ਨਿਜ ਬਲ ਨਹੀਂ ਹੁੰਦਾ, ਵਿਚਾਰਾਂ ਦਾ, ਸਿਧਾਂਤ ਦਾ, ਗੁਰਮਤ ਦਾ, ਸਿਆਸਤ ਦਾ, ਇਹ ਤੁਹਾਨੂੰ ਸਮੁੱਚਤਾ ਦੇ ਵਿੱਚ ਉਹਦੇ ਚੋਂ ਤੁਹਾਨੂੰ ਆਪਣਾ ਨੈਰੇਟਿਵ ਆ ਜਿਹੜਾ ਉਹ ਘੜਨਾ ਪੈਣਾ।
ਮਤਲਬ ਸਮੁੱਚਤਾ ਦੇ ਵਿੱਚ ਹੀ ਆ ਗਿਆ ਜੀ। ਹੂੰ
ਹਿੰਦੁਸਤਾਨ ਦੇ ਆਗੂਆਂ ਤੇ ਵਿਦਵਾਨਾਂ ਨੇ ਅੰਗਰੇਜ਼ਾਂ ਨੂੰ ਸਿਧਾਂਤਕ ਤੌਰ ਤੇ ਹਰਾ ਕੇ ਭਜਾਇਆ।
ਜੀ।
ਇਸੇ ਤਰ੍ਹਾਂ ਵੈਸਟਰਨ ਜਿਹੜਾ ਮੀਡੀਆ ਹੈਗਾ ਜਾਂ ਵੈਸਟਰਨ ਇੰਟਲੈਕਚੁਅਲਸ ਹੈਗੇ ਆ, ਉਹਨਾਂ ਨੇ ਕਮਿਊਨਿਸਟਾਂ ਨੂੰ ਸਿਧਾਂਤਕ ਤੌਰ ਤੇ ਹਰਾ ਕੇ ਭਜਾਇਆ।
ਹੂੰ
ਸੋ ਜਿਹੜੇ ਵੱਡੇ ਜਿਹੜੇ ਆਈਡੀਆਜ਼ ਆ ਉਹਨਾਂ ਨੂੰ ਸਿਧਾਂਤਕ ਤੌਰ ਤੇ ਹਰਾਉਣਾ ਪੈਂਦਾ। ਸਿਧਾਂਤਕ ਤੌਰ ਤੇ ਹਰਾਉਣ ਲਈ ਤੁਹਾਨੂੰ ਕਿਤਾਬਾਂ, ਸੈਮੀਨਾਰ, ਵਿਦਵਾਨ, ਡਾਕੂਮੈਂਟਸ, ਉਹ ਬਹੁਤ ਕੁਛ ਆ ਜਿਹੜਾ ਉਹ ਕਰਨਾ ਪੈਂਦਾ, ਜਿਹੜਾ ਕਿ ਇਹ ਧਿਰਾਂ ਨੇ ਬਿਲਕੁਲ ਵੀ ਅਵੇਸਲੀਆਂ ਨੇ। ਕੋਈ ਵਿਜ਼ਨ ਨਹੀਂ, ਕੋਈ ਕੁਛ ਨਹੀਂ, ਸਿਰਫ ਇੱਕ ਪ੍ਰੋਗਰਾਮ ਹੁੰਦਾ, ਅਗਲੇ ਸਾਲ ਤੱਕ ਅੱਗੇ ਪਾ ਦਿੱਤਾ ਜਾਂਦਾ। ਸੋ ਸਿੱਖ ਲਹਿਰ ਚੋਂ ਗੰਭੀਰਤਾ ਬਿਲਕੁਲ ਖਤਮ ਹੋਈ ਹੋਈ ਹੈ। ਉਹਨੂੰ ਦੁਬਾਰੇ ਇਗਨਾਈਟ ਕਰਨਾ ਕਿਸੇ ਆਪਾਂ ਕਹਿ ਸਕਦੇ ਕਿਸੇ ਵੱਡੇ ਮਹਾਂਪੁਰਖ ਦਾ ਹੀ ਕਾਰਜ ਹੈ,
ਮਤਲਬ ਤੁਸੀਂ ਕਹਿੰਦੇ ਕਿ ਇੰਟੈਲੈਕਚੁਅਲ ਲੈਵਲ ਤੇ ਵੀ ਜਿਹੜੀ ਜੰਗ ਹੈ ਉਹ ਬਰਾਬਰ ਲੜਨੀ ਜਿਹੜੀ ਹੈ ਉਹ ਚਾਹੀਦੀ ਹੈਗੀ ਆ।
ਬਰਾਬਰ ਹੋਣੀ ਚਾਹੀਦੀ।
ਬਿਲਕੁਲ ਜੀ। ਔਰ ਦਿਹਾੜੇ ਵੀ ਜਿਹੜੇ ਆਪਾਂ ਕਹੀਏ ਕਿ ਮਨਾਉਣੇ ਬੜੀ ਚੰਗੀ ਗੱਲ ਹੈਗੀ ਆ, ਕਿਉਂਕਿ ਕੌਮ ਦੇ ਦਿਹਾੜੇ ਜਦੋਂ ਆਪਾਂ ਹਰੇਕ ਸਾਲ ਮਨਾਉਂਦੇ ਹੈਗੇ ਆ ਤੇ ਉਹਨਾਂ ਦੇ ਵਿੱਚੋਂ ਜਿਹੜਾ ਹੈ ਜਜ਼ਬਾ, ਇਤਿਹਾਸ ਦੇ ਵਿੱਚੋਂ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਨੇ ਉਹ ਸਿੱਖਣ ਨੂੰ ਮਿਲਦੀਆਂ ਹੈਗੀਆਂ ਨੇ। ਸਰਦਾਰ ਅਵਤਾਰ ਸਿੰਘ ਜੀ, ਮਾਰਕ ਟਲੀ ਦੀ ਅੱਗੇ ਆਪਾਂ ਗੱਲ ਕਰ ਲੈਂਦੇ ਹੈਗੇ ਆ। ਉੱਨੀ ਸੌ ਚੁਰਾਸੀ ਦੇ ਦੌਰਾਨ ਜਿਹੜੀ ਹੈ ਪੰਜਾਬ ਦੇ ਵਿੱਚ ਉਹਨਾਂ ਵੱਲੋਂ ਕਾਫੀ ਸਾਰੀ ਜੇ ਆਪਾਂ ਕਹੀਏ ਕਿ ਪੱਤਰਕਾਰੀ ਉਹਨਾਂ ਸਮਿਆਂ ਦੇ ਦੌਰਾਨ ਜਿਹੜੀ ਕੀਤੀ ਗਈ, ਪਿਛਲੇ ਦਿਨੀ ਉਹਨਾਂ ਦੀ ਮੌਤ ਹੋਈ ਹੈਗੀ ਆ। ਕੀ ਕਹੋਗੇ ਇਹਨਾਂ ਦੀ ਸ਼ਖਸੀਅਤ ਬਾਰੇ, ਕਿਉਂਕਿ ਸਰਕਾਰ ਨਾਲ ਅਲਾਈਨ ਹੋ ਕੇ ਵੀ ਜਿਹੜਾ ਹੈ ਪੱਤਰਕਾਰੀ ਕਰਨ ਦੇ ਕੁਝ ਲੋਕਾਂ ਵੱਲੋਂ ਇਹਨਾਂ ਤੇ ਦੋਸ਼ ਵੀ ਲੱਗਦੇ ਰਹੇ ਔਰ ਇਹਨਾਂ ਨੂੰ ਬਾਹਰ ਦਾ ਰਸਤਾ ਵੀ ਜਿਹੜਾ ਹੈ ਭਾਰਤ ਤੋਂ ਇੱਕ ਵਾਰ ਦਿਖਾ ਦਿੱਤਾ ਗਿਆ ਉਹਨਾਂ ਸਮਿਆਂ ਦੇ ਵਿੱਚ। ਕੀ ਕਾਰਨ ਸੀ ਜਾਂ ਕਿਹੋ ਜਿਹਾ ਇਹਨਾਂ ਦਾ ਪੱਤਰਕਾਰੀ ਦਾ ਜੀਵਨ?
ਹਾਂਜੀ ਹਾਂਜੀ ਸੋ ਮਾਰਕ ਟਲੀ ਦੀ ਆ ਜਿਹੜੀ ਮੌਤ ਹੋ ਗਈ ਹੈ। ਸੋ ਉਹਦੀ ਮੌਤ ਤੇ ਇੱਕ ਇੰਗਲਿਸ਼ ਅਖਬਾਰ ਨੇ ਲਿਖਿਆ, "He was more Indian than English", ਨਾ। ਸੋ ਇਹ ਤੋਂ ਸਾਰੀ ਕਹਾਣੀ ਆ ਜਿਹੜੀ ਸਮਝ ਆ ਜਾਂਦੀ ਹੈਗੀ ਆ।
ਹੂੰ ਜੀ ਜੀ।
ਸੋ ਬੀਬੀਸੀ ਵਿੱਚ ਹੁੰਦਿਆਂ ਤੋਂ ਅਸੀਂ ਕਹਿ ਸਕਦੇ ਹਾਂ ਵੀ ਉਹ ਇੱਕ ਤਰ੍ਹਾਂ ਨਾਲ ਭਾਰਤ ਸਰਕਾਰ ਦੇ ਪ੍ਰਭਾਵ ਹੇਠ ਰਿਹਾ। ਸੋ ਉਹਨੇ ਜਿਹੜੀ ਰਿਪੋਰਟਿੰਗ ਕੀਤੀ ਹੈਗੀ ਉਹ ਉਹ ਨਿਰਪੱਖ ਨਹੀਂ ਸੀ, ਸਿੱਖ ਪੱਖੀ ਨਹੀਂ ਸੀ।
ਹੂੰ ਹੂੰ
ਉਹਦੇ ਵਿੱਚੋਂ ਭਾਰਤ ਸਰਕਾਰ ਦਾ ਵਰਸ਼ਨ ਆ, ਜਿਹੜੀ ਜਿਹੜੀ ਸਿੱਖਾਂ ਨੂੰ ਦਬਾਉਣ ਦੀ ਨੀਤੀ ਹੈਗੀ ਆ, ਉਹ ਉਹਦੀਆਂ ਝਲ ਝਲਕਾਂ ਨੇ ਜਿਹੜੀਆਂ ਮਿਲਦੀਆਂ ਨੇ।
ਹੂੰ
ਸੋ ਇੱਕ ਪੱਤਰਕਾਰ ਦੇ ਤੌਰ ਤੇ ਰਿਹਾ, ਉਹ ਸਿਧਾਂਤਕ ਤੌਰ ਤੇ ਉਸਨੇ ਅਲਾਈ ਕਰਿਆ ਸਰਕਾਰਾਂ ਨਾਲ, ਤੇ ਆਪਾਂ ਕਹਿ ਸਕਦੇ ਹਾਂ ਵੀ ਕਿਤੇ ਨਾ ਕਿਤੇ ਜਿਹੜੀ ਹੈਗੀਆਂ ਉਹ ਪ੍ਰੈਕਟਿਸਿਸ ਹੈਗੀਆਂ ਉਹ ਜਰਨਲਿਜ਼ਮ ਦੇ ਐਥਿਕਸ ਦੇ ਨਾਲ ਜਿਹੜੀਆਂ ਮੇਲ ਨਹੀਂ ਸੀ ਖਾਂਦੀਆਂ। ਇੱਕ ਇੱਕ ਪਾਸੇ ਦਾ ਵਰਜਨ ਆ ਉਹਨੇ ਦਿੱਤਾ। ਕਿਤੇ ਮਾੜੀ ਮੋਟੀ ਖਬਰ ਆ ਜਿਹੜੀ ਉਹਨਾਂ ਦੇ ਨਾਲ ਅਸੀਂ ਉੱਨੀ ਸੌ ਬਿਆਸੀ ਜਾਂ ਤਿਰਾਸੀ ਤੋਂ ਬੀਬੀਸੀ ਸੁਣਦੇ ਹੁੰਦੇ ਸੀ। ਸੋ ਮਾਰਕ ਟਲੀ ਦੇ ਨਾਲ ਸਤੀਸ਼ ਜੈਕਬ ਆ, ਦੋਨੋਂ ਜਣੇ ਹੁੰਦੇ ਸੀਗੇ। ਇਹਨਾਂ ਦੀਆਂ ਜਿਹੜੀਆਂ ਰਿਪੋਰਟਸ ਆ ਬੀਬੀਸੀ ਵਰਲਡ ਸਰਵਿਸ ਤੋਂ ਜਿਹੜੀਆਂ ਆਉਂਦੀਆਂ ਹੁੰਦੀਆਂ ਸੀ। ਪਰ ਹੁਣ ਜਦੋਂ ਅਸੀਂ ਉਹਨਾਂ ਦਾ ਐਨਾਲਿਸਿਸ ਕਰਦੇ ਹਾਂ, ਈਵਨ ਜਿਹੜੀ ਉਹਨਾਂ ਦੀ ਕਿਤਾਬ ਵੀ ਹੈਗੀ ਆ ਇੰਦਰਾ ਗਾਂਧੀ's ਲਾਸਟ ਬੈਟਲ, ਉਹ ਜ਼ਿਆਦਾ ਪ੍ਰੋ ਇੰਡੀਅਨ ਗਵਰਨਮੈਂਟ ਹੈਗੀ ਆ।
ਜੀ ਹੂੰ
ਸਿੱਖਾਂ ਦਾ ਜਿਹੜਾ ਸਿੱਖਾਂ ਦੇ ਕੰਸਰਨਸ ਆ, ਸਿੱਖਾਂ ਦਾ ਇੱਕ ਨੇਸ਼ਨ ਦੇ ਤੌਰ ਤੇ ਜਿਹੜੀ ਬੇਗਾਨਗੀ ਆ, ਜਿਹੜੀ ਆਈਸੋਲੇਸ਼ਨ ਆ, ਜਿਹੜੀ ਐਲੀਅਨੇਸ਼ਨ ਹੈਗੀ, ਨਹੀਂ ਹੈਗਾ, ਨਹੀਂ ਹੈਗਾ।
ਹੂੰ ਮਤਲਬ ਸਿੱਖਾਂ ਦਾ ਪੱਖ ਉਸ ਦੇ ਵਿੱਚ ਇੰਨਾ ਨਹੀਂ ਮਿਲਦਾ ਹੈਗਾ। ਹੂੰ
ਸੋ ਉਹਦੇ ਚੋਂ ਉਸ ਪੱਖ ਨੂੰ ਫਿਰ ਜਸਟ ਉਹਨੇ ਖਬਰਾਂ ਵਾਂਗ ਸੀਮਤ ਕਰ ਦਿੱਤਾ।
ਮਤਲਬ ਉਹ ਸਿੰਗਲ ਲਾਈਨਰ ਜੇ ਦੇ ਕੇ।
ਹਾਂ, ਸਾਂ ਵੀ ਵੀ ਜਿੱਦਾਂ ਭਾਈ ਦਲਬੀਰ ਸਿੰਘ ਪੱਤਰਕਾਰ ਦੀ ਜਿਹੜੀ ਸਰਗਰਮੀ ਆ, ਉਹ ਤੋਂ ਬਾਅਦ ਫੈਡਰੇਸ਼ਨ ਦੀ ਜਿਹੜੀ ਸਰਗਰਮੀ ਆ, ਉਹ ਉਹ ਕਰ ਦਿੱਤੀ ਹੋਈ ਆ ਜਿੱਦਾਂ ਖਬਰਾਂ ਦੇ ਤੌਰ ਤੇ।
ਜੀ ਹੂੰ ਜੀ ਜੀ ਹੂੰ
ਜਿਹੜੀ ਇੰਡੀਅਨ ਸਟੇਟ ਦਾ ਹੈਗਾ ਵਰਜਨ, ਉਹ ਸਿਧਾਂਤਕ ਤੌਰ ਤੇ ਜਿਹੜਾ ਲੈ ਕੇ ਆਂਦਾ।
ਹੂੰ ਹੂੰ
ਸੋ ਇੰਬੈਲੈਂਸ ਆਫ ਜਿਹੜੀ ਰਿਪੋਰਟਿੰਗ ਆ ਉਹ ਸਾਹਮਣੇ ਆਉਂਦੀ ਹੈਗੀ ਆ।
ਜੀ ਬਿਲਕੁਲ ਜੀ, ਜਦੋਂ ਤੁਸੀਂ ਕਿਸੇ ਦੂਸਰੀ ਜਗ੍ਹਾ ਤੇ ਜਾਂਦੇ ਹੋ ਤੇ ਉੱਥੇ ਫਿਰ ਤੁਹਾਨੂੰ ਜਿਹੜਾ ਹੈ ਚੈੱਕ ਐਂਡ ਬੈਲੈਂਸ ਬਹੁਤ ਸਾਰੇ ਰੱਖਣੇ ਪੈਂਦੇ ਨੇ, ਕਿ ਸ਼ਾਇਦ ਇਹੀ ਕਾਰਨ ਹੋਏਗਾ ਕਿ ਪੱਤਰਕਾਰੀ ਉਹਨਾਂ ਨੂੰ ਲੰਮੇ ਸਮੇਂ ਦੇ ਲਈ ਕਰਨ ਦਿੱਤੀ ਗਈ ਨਹੀਂ, ਤੇ ਆਪਾਂ ਦੇਖਿਆ ਕਿ ਬਹੁਤ ਸਾਰੇ ਲੋਕ ਜਿਹੜੇ ਨੇ ਉਹਨਾਂ ਨੂੰ ਬਾਹਰ ਦੇ ਰਸਤੇ ਵੀ ਜਿਹੜੇ ਦਿਖਾਏ ਗਏ ਨੇ।